ਦੱਸਦੇ ਕਿ ਪੰਜਾਬ ਯਾਨੀ ਕਿ ਅੰਮ੍ਰਿਤਸਰ 'ਚ ਹੈਰੋਇਨ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਹੋਇਆ। ਪੰਜਾਬ ਪੁਲਿਸ ਨੇ ਛੇ ਪੁਆਇੰਟ ਇੱਕ ਕਿਲੋ ਹੈਰੋਇਨ ਜ਼ਬਤ ਕੀਤੀ ਹੈ। ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਸਰਬਜੀਤ ਸਿੰਘ ਉਰਫ ਜੋਬਨ ਸਮੇਤ ਚਾਰ ਤਸਕਰ ਗ੍ਰਿਫਤਾਰ ਕੀਤੇ ਨੇ। ਪੰਜਾਬ ਪੁਲਿਸ ਦੀ ਸਰਹੱਦ ਪਾਰ ਨਾਰਕੋ ਨੈਟਵਰਕ ਤੇ ਸਰਜੀਕਲ ਸਟ੍ਰਾਈਕ ਕੀਤੀ ਗਈ। ਉਤੇ ਹੀ ਅੰਮ੍ਰਿਤਸਰ 'ਚ ਹੈਰੋਇਨ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਪੰਜਾਬ ਪੁਲਿਸ ਨੇ ਛੇ ਪੁਆਇੰਟ ਇੱਕ ਕਿਲੋ ਹੈਰੋਇਨ ਜਿਹੜੀ ਉਹ ਜ਼ਬਤ ਕੀਤੀ ਹੈ। ਸਰਬਜੀਤ ਉਰਫ ਜੋਬਨ ਸਮੇਤ ਚਾਰ ਤਸਕਰ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ ਤੇ ਪੰਜਾਬ ਪੁਲਿਸ ਦੀ ਸਰਹੱਦ ਪਾਰ ਨਾਰਕੋ ਨੈਟਵਰਕ ਤੇ ਸਰਜੀਕਲ ਸਟ੍ਰਾਈਕ ਹੋਈ ਹੈ। ਅੰਮ੍ਰਿਤਸਰ 'ਚ ਹੈਰੋਇਨ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਹੋਇਆ। ਦੱਸਦੇ ਕਿ ਸੋ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਗਗਨਦੀਪ ਸਿੰਘ ਜੁੜ ਚੁੱਕੇ ਨੇ। ਗਗਨਦੀਪ ਸਿੰਘ, ਕੀ ਕੁਝ ਜਾਣਕਾਰੀ, ਅੰਮ੍ਰਿਤਸਰ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ?
ਹਾਂ ਜੀ ਮੈਡਮ, ਜਿਸ ਤਰ੍ਹਾਂ ਵੀ ਲਗਾਤਾਰ ਆਪਾਂ ਦੇਖਦੇ ਹਾਂ ਕਿ ਜਿੱਦਾਂ ਪੰਜਾਬ ਪੁਲਿਸ ਦੀ ਲਗਾਤਾਰ ਜਿਹੜੀ ਆ ਉਹ ਕਾਰਵਾਈ ਰਹਿੰਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਜਦੋਂ ਕਿ ਹਮੇਸ਼ਾ ਹੀ ਪਾਕਿਸਤਾਨ ਵੱਲੋਂ ਜਿਹੜੇ ਆ ਉਹ ਡਰੋਨ ਆਉਂਦੇ ਨੇ ਤਾਂ ਉਹਨਾਂ ਨੂੰ ਘੇਰਿਆ ਜਾਂਦਾ, ਜਿਸ ਦੇ ਵਿੱਚੋਂ ਕਦੀ ਹੈਰੋਇਨ ਬਰਾਮਦ ਹੁੰਦੀ ਹੈ ਜਾਂ ਹੋਰ ਨਸ਼ੀਲੇ ਪਦਾਰਥ ਜਿਹੜੇ ਨੇ ਉਹ ਵੀ ਬਰਾਮਦ ਹੁੰਦੇ ਨੇ। ਤਾਂ ਅੱਜ ਉਸੇ ਦੇ ਤਹਿਤ ਪੰਜਾਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ, ਜਿਹੜੀ ਕਿ ਅੰਮ੍ਰਿਤਸਰ ਦੇ ਏਰੀਏ ਦੀ ਜਿਹੜੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਜਿਹੜਾ ਪੰਜਾਬ ਪੁਲਿਸ ਨੇ ਇੱਕ ਪੁਆਇੰਟ ਛੇ ਕਿਲੋ ਹੈਰੋਇਨ ਜਿਹੜੀ ਆ ਉਹ ਜ਼ਬਤ ਜਿਹੜੀ ਆ ਉਹ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੇ ਦੋਸ਼ੀ ਸਰਬਜੀਤ ਹੈ ਤੇ ਉਹਦੇ ਨਾਲ ਜਿਹੜੇ ਚਾਰ ਸਾਥੀ ਨੇ, ਇਹ ਜਿਹੜੀ ਆ ਨਸ਼ੀਲੇ ਪਦਾਰਥਾਂ ਨੂੰ ਭੇਜਣ ਦੇ ਵਿੱਚ ਜਿਹੜੇ ਨੇ ਆਪਣੀ ਅਗਵਾਈ ਕਰ ਰਹੇ ਸੀ, ਤਾਂ ਉਹਨਾਂ ਨੂੰ ਜਿਹੜਾ ਪੁਲਿਸ ਵੱਲੋਂ ਫੜਿਆ ਗਿਆ। ਤਾਂ ਸਮੇਂ-ਸਮੇਂ ਤੇ ਬੀ ਐਸ ਐਫ ਦੀ ਸਾਂਝੀ ਕਾਰਵਾਈ ਦੇ ਨਾਲ ਪੰਜਾਬ ਪੁਲਿਸ ਦੀ ਕਾਰਵਾਈ ਜਿਹੜੀ ਆ ਉਹ ਲਗਾਤਾਰ ਜਿਹੜੀ ਆ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਡਰੱਗਸ ਪਹੁੰਚਦਾ ਹੈ, ਕਿਸ ਤਰ੍ਹਾਂ ਜਿਹੜੇ ਨਸ਼ੀਲੀ ਵਸਤੂਆਂ ਪਹੁੰਚਦੀਆਂ ਨੇ, ਚਾਹੇ ਉਹ ਅਫੀਮ ਹੋਵੇ ਚਾਹੇ ਹੋਰ ਕੋਈ ਸਪਲਾਈ ਹੋਵੇ, ਤਾਂ ਉਹਦਾ ਮੂੰਹ ਤੋੜ ਜਿਹੜਾ ਆ ਉਹ ਜਵਾਬ ਦਿੱਤਾ ਜਾਂਦਾ ਹੈ। ਤਾਂ ਪੰਜਾਬ ਪੁਲਿਸ ਵੱਲੋਂ ਲਗਾਤਾਰ ਸਿਰਫ ਪਾਕਿਸਤਾਨ ਹੀ ਨਹੀਂ, ਜਿਸ ਤਰ੍ਹਾਂ ਕਿ ਹੋਰ ਸੂਬਿਆਂ ਦੀ ਗੱਲ ਕਰੀਏ ਤਾਂ ਉੱਥੋਂ ਜਿਹੜੇ ਤਸਕਰ ਲੁਕ ਛਿਪ ਕੇ ਆਪਣਾ ਜਿਹੜਾ ਆ ਇਹ ਕਾਰੋਬਾਰ ਚਲਾਉਂਦੇ ਨੇ ਜਾਂ ਗੋਰਖ ਧੰਦਾ ਚਲਾਉਂਦੇ ਨੇ, ਤਾਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਆ ਉਹ ਦਿੱਤਾ ਜਾਂਦਾ।
ਗਗਨਦੀਪ ਜੀ, ਪੁਲਿਸ ਕਮਿਸ਼ਨਰ ਜਿਹੜੇ ਨੇ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਲਗਾਤਾਰ ਜਿਹੜੀ ਉਹ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਅਜਿਹੀ ਜਦੋਂ ਕਾਰਵਾਈ ਹੁੰਦੀ ਹੈ, ਪਰ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਰਹੱਦੋਂ ਪਾਰ ਲਗਾਤਾਰ ਅਜਿਹੀ ਕਾਰਵਾਈਆਂ ਹੁੰਦੀਆਂ ਹੀ ਆ ਰਹੀਆਂ ਨੇ।
ਤਾਂ ਹੁਣ
ਲਗਾਤਾਰ ਹਰ ਰੋਜ਼ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਪਰ ਕੀ ਕੁਝ ਕਾਰਨ ਇਸ ਨੂੰ ਲੈ ਕੇ ਫਿਰ ਵੀ ਜਿਹੜੀ ਉਹ ਰੋਕ ਨਹੀਂ ਲੱਗ ਰਹੀ?
ਜੀ ਬਿਲਕੁਲ ਮੈਡਮ, ਜੇਕਰ ਗੱਲ ਕਰੀਏ ਤਾਂ ਆਪਾਂ ਪੰਜਾਬ ਪੁਲਿਸ ਦੇ ਤੇ ਜੋ ਬੀਐਸਐਫ ਦੀ ਇਹ ਸਾਂਝੀ ਕਾਰਵਾਈ ਜਿਹੜੀ ਹੈ ਲਗਾਤਾਰ ਕਰਦੀ ਰਹਿੰਦੀ ਹੈ। ਤਾਂ ਜਿਸ ਤਰ੍ਹਾਂ ਕਿ ਪਾਕਿਸਤਾਨ ਆਪਣੀਆਂ ਫੌਜੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦਾ ਹੈ ਜਾਂ ਫਿਰ ਭਾਰਤ ਦੇ ਵਿੱਚ ਆਪਣੀ ਜਿਹੜੀ ਹੈ ਘੁਸਪੈਠ ਲਗਾਤਾਰ ਕਰਦਾ ਰਹਿ ਰਿਹਾ, ਤਾਂ ਜੋ ਕਿ ਜੋ ਕਿ ਭਾਰਤ ਸਰਕਾਰ ਹੈ ਉਹ ਉਸਦਾ ਮੂੰਹ ਤੋੜਵਾਂ ਜਵਾਬ ਦਿੰਦੀ ਰਹੀ ਹੈ ਤੇ ਉਸੇ ਤਰ੍ਹਾਂ ਜਿਹੜੀ ਹੈ ਇਹ ਨਾਕਾਮ ਕੋਸ਼ਿਸ਼ਾਂ ਜਿਹੜੀਆਂ ਕਰਦੇ ਰਹਿੰਦੇ ਨੇ।
ਜੀ।
ਤਾਂ ਜਿਹੜੀ ਇਹ ਸਾਂਝੀ ਕਾਰਵਾਈ ਦੇ ਨਾਲ ਤੇ ਹੁਣ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਛੇ ਪੁਆਇੰਟ ਇੱਕ ਕਿਲੋ ਜਿਹੜੀ ਹੈਰੋਇਨ ਜ਼ਬਤ ਕੀਤੀ ਗਈ ਹੈ। ਤਾਂ ਅਜਿਹੇ ਅਨਸਰ ਜਿਹੜੇ ਆ ਇਸ ਤੋਂ ਸਬਕ ਲੈਣ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਉਹ ਆਪਣੀਆਂ ਜਿਹੜੀਆਂ ਇਹ ਕੋਸ਼ਿਸ਼ਾਂ ਲਗਾਤਾਰ ਜਿਹੜੇ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਾਰੀ ਰੱਖਦੇ ਨੇ।
ਸੋ ਵਧੇਰੇ ਜਾਣਕਾਰੀ ਲਈ ਗਗਨਦੀਪ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।